ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਹਰੇਕ ਦਾ ਦਿਨ ਵਧੀਆ ਹੋਵੇ। ਗੱਡੀ ਹੋ ਗਈ ਆਪਣੀ ਸਾਫ਼ ਤੇ ਆਪਾਂ ਚੱਕੀ ਮਸ਼ੀਨ, ਚਲੋ ਚੱਲ।
ਕਿੰਨੇ ਦੇ ਕੇ ਜਾਣਾ ਅੱਜ?
500। 40 ਰੁਪਏ ਟੁੱਟੇ ਹੈ ਨਹੀਂ, ਲੈ।
ਤੇ ਬਾਕੀ ਘਰੋਂ ਕੁੰਡੀ ਲਾਈ ਲੱਗਦੀ ਹੈ ਨਾ ਓਏ। ਹੋਰ ਇੰਨੇ ਰੁਪਏ ਤੇਰੇ ਕੋਲੇ ਆਉਂਦੀ ਨਹੀਂ ਇਕੱਠੇ।
ਤੇਰੇ 500 ਤੋਂ 40 ਬਚਣੇ ਉਤਲੇ ਸਾਨੂੰ ਜਿਹੜੇ।
ਹਾਂ।
ਠੀਕ ਹੈ, ਆਪਣਾ ਮਿਲਦਾ ਸੀ।
ਹਿਸਾਬ ਕਲੀਅਰ ਆ? ਕਾਪੀ ਦੇਖਣੀ ਪਊਗੀ, ਐਂ ਤਾਂ ਕਿੱਥੋਂ ਪਤਾ ਲੱਗੂ?
ਨਾ ਦੇਖ ਲੈ, ਇੱਕ ਦੇਖ ਲੈ, ਕੋਈ ਚੱਕਰ ਨਹੀਂ।
ਪੈਟੀਆਂ ਵੀ ਗਿਣ ਲੈਂਦੇ।
ਪੇਟੀਆਂ ਗਿਣ।
ਖਾਧੀ ਹੋਈ ਨੇ ਕਦੀ ਨਾ। ਖਾਧੀ ਹੋਈ?
ਉਹ ਸਾਲੇ ਨਹੀਂ ਖਾਧੀ ਯਾਰ। ਆਉਂਦਾ, ਫਿਰ ਜੁਲਾਈ ਆਉਂਦਾ, ਫਿਰ ਅਗਸਤ ਆਉਂਦਾ।
ਪਹਿਲਾਂ ਕੀ ਕਿਹਾ ਸੀ? ਪੁਲਿਸ 'ਚ ਭਰਤੀ ਹੋਣਗੇ ਇਹ ਦੋਨੇ। ਕੱਦ ਤਾਂ ਖੰਘ ਵਾਲੀ ਸੀਸੀ ਜਿੱਡੇ ਐਡੇ ਹੋਏ। ਹੈਂ? ਹੈਂ ਓਏ? 5 ਵੱਜ ਵੀ ਗਏ ਤੇ ਖੇਡਣ ਦਾ ਟਾਈਮ ਹੋ ਗਿਆ। ਆਪਾਂ ਨੂੰ ਯਾਰ ਆਪਣੇ ਉਡੀਕਦੇ ਹੋਣਗੇ, ਚੱਲਦੇ ਆਂ ਖੇਡਣ ਨੂੰ। ਅੱਜ ਮਿੰਟੂ ਵੀ ਜਾਣਗੇ ਸ਼ਾਇਦ, ਮੈਸੇਜ ਆਇਆ ਪਿਆ ਸੀ, ਕਹਿੰਦੇ ਚੱਲੂ ਮੈਂ ਵੀ ਖੇਡਣ। ਅੱਜ ਫਿਰ ਮਿੰਟੂ ਨਾਲ ਕਰਾਂਗੇ ਕੋਈ ਮੌਜ ਮਸਤੀ। ਅੱਜ ਵਲੌਗ ਸੀ ਬਾਹਲਾ ਬਿਜੀ ਤੇ ਸ਼ਰਮਾ ਜੀ ਆ ਗਏ ਘਰੀਂ। ਕਿਵੇਂ ਸ਼ਰਮਾ ਜੀ?
ਠੀਕ ਹੈ, ਵਧੀਆ, ਤੂੰ ਦੱਸ।
ਵੈਸੇ ਜੱਟਾਂ ਵਰਗਾ ਮੁੰਡਾ। ਚਲੋ ਆਪਾਂ ਪਾ ਲਏ ਬੂਟ, ਚਲੋ ਚੱਲਦੇ ਆਂ ਫਿਰ ਖੇਡਣ। ਚੱਲੀਏ ਬਈ। ਚਲੋ ਅੱਜ ਲਾਈ ਤਿਆਰੀ 10 ਮਿੰਟ, ਹੁਣ ਆਪਾਂ ਚੱਲਦੇ ਆਂ। ਨੂਰੀ ਬਸ। ਮਿੰਟੂ ਬਾਂਹ ਘੁਮਾ ਕੇ ਗੇਂਦ ਕਰਦੇ ਹੋਏ। ਅੱਜ ਮਿੰਟੂ ਨੇ ਵੀ ਲਾਈ ਤਿਆਰੀ 10 ਮਿੰਟ। ਚਲੋ।
ਦਾ ਜਲੂਸ ਕੱਢਤਾ ਸੀ ਨਾ।
ਕੱਢਤਾ ਹੀ ਬਈ ਯਾਰ, ਇਹ ਇਕੱਲਾ ਇਹੀ ਚੱਕਦਾ ਬੈਟ, ਪਤਾ ਨਹੀਂ ਕਿੱਧਰੋਂ ਚੱਕਦਾ। ਮਿੰਟੂ, ਬੈਟ ਹੈਗਾ ਚੱਜ ਦਾ ਇਹ? ਐ ਨਹੀਂ ਨਾ, ਉਹੀ ਪੈਸੇ ਲਵਾਤੇ ਨਾ ਉੱਤੇ, ਅਜੇ ਹੋਰ ਵੀ ਲਾਈ ਜਾਂਦਾ।
ਮੈਂ ਕਿਹਾ ਸੀ ਨਾ, ਬੈਟ ਉਹੀ ਲੈਣਾ ਸੀ ਜਿਹੜਾ ਉਹਦੇ ਕੋਲੇ ਸੀਗਾ।
ਹਾਂ।
ਉਹੀ ਬੈਟ ਆ ਬਈ ਯਾਰ। ਉਹ ਨਹੀਂ ਹੈਗਾ ਇਹ।
ਉਹਦਾ ਉਹ ਨਾ ਇੱਥੋਂ ਇੱਥੋਂ ਟੁੱਟਿਆ ਹੋਇਆ ਸੀ ਆਹ ਥਾਂ ਚੋਂ। ਅੱਜ ਬਾਈ ਬੂਟ ਪਾ ਲਿਆ ਬਾਈ, ਬਹੁਤ ਬਹੁਤ ਧੰਨਵਾਦ ਤੇਰਾ ਯਾਰ, ਕੱਲ੍ਹ ਦਾ ਬਹੁਤ ਸਤਾਇਆ ਸੀ ਇਹਨੂੰ ਬੂਟਾਂ ਵਾਸਤੇ।
ਇਹ ਫਿਰ ਲੰਬੜ ਦੇ ਵਲੌਗ 'ਚ ਵੀ ਪਾਉਣਾ ਨਾ ਕੱਦੂ ਦੇ ਸ਼ਾਟ। 26-26 ਓਵਰਾਂ ਦੀ ਤਿਆਰੀ ਕਰੀ ਜਾਂਦਾ, ਥੱਲੇ ਰੋੜ੍ਹੀ ਜਾਂਦਾ। ਕਹਿੰਦਾ ਮੇਰੀ ਵੀਡੀਓ ਬਣਾ, ਲੰਬੜ ਨੂੰ ਭੇਜਣੀ ਹੈ। ਉਹ ਕਾਫੀ ਫੁੱਦੂ ਸ਼ਾਟ ਖੇਲਤੇ हुए। फुल टॉस बॉल को टैप किया है।
ਹਾਂਜੀ, ਕੀ ਹਾਲ ਹੈ ਜੀ? ਹੋਰ ਠੀਕ ਹੋ ਦੋਸਤੋ? ਅੱਜ ਖੇਡੇ ਸੀ ਕ੍ਰਿਕਟ, ਤਿੰਨ ਪਿੰਡਾਂ ਦੇ ਬੰਦੇ ਸੀ ਆ, ਰਾਪਰ ਬਨਾਲੀ, ਰਾਪਰ ਬੀਰੇ ਵਾਲਾ ਬਨਾਲੀ। ਇਹਨੂੰ ਹੁਣ ਕੀ ਕਹਾਂ ਮੈਂ? ਇਹ ਬਨਾਲੀ, ਰਾਪਰ ਆ ਬੀਰੇ ਵਾਲਾ, ਉਹ ਬੀਰੇ ਵਾਲੇ ਦੇ। ਫੇਰ ਵੀ ਨਹੀਂ ਪੂਰੇ ਹੋਏ ਬੰਦੇ 11, ਫੇਰ ਵੀ ਨਹੀਂ ਪੂਰੇ ਹੋਏ ਤਿੰਨ ਪਿੰਡਾਂ ਦੇ ਬੰਦੇ।
ਰੌਣਕ ਘਟ ਗਈ ਇਹਦੇ।
ਕੀ ਗੱਲ ਹੈ ਕਿ ਦੱਸੋ ਠੇਕੇਦਾਰ ਸਾਹਿਬ, ਕੀ ਗੱਲ ਹੈ, ਕੀ ਕਾਰਨ ਆ?
ਮੋਬਾਈਲਾਂ ਨੇ ਪੜਤੇ ਬਈ ਆ, ਸਾਰਿਆਂ ਦੇ ਹੱਥ 'ਚ ਆ ਕੱਲੇ।
ਹਾਂ, ਕੱਲੇ ਕੱਲਿਆਂ ਦੇ ਹੱਥ 'ਚ ਆ ਯਾਰ।
ਉਹ ਮੁੰਡੇ ਬਾਰੇ ਖਿਆਲ ਕਰੋ, ਬੈਠਾ ਪੀਤੇ ਬੰਨੇ ਉਹੜਾ ਪੀਤੇ ਬੰਨੇ, ਉਹ ਮੁੰਡੇ ਬਾਰੇ ਖਿਆਲ ਕੀ ਹੈ? ਮਾੜਾ ਇੱਧਰ ਚੱਕ ਕੇ ਵੀਰ ਜੀ, ਇੱਧਰ ਚੱਕ ਕੇ ਮਾੜਾ ਕੈਮਰੇ।
ਹਾਂ, ਉਹ
ਸਮੈਲ ਕਰ, ਸਮੈਲ ਕਰ, ਸਮੈਲ ਕਰੇ, ਸਮੈਲ ਮਾੜੀ।
ਫੋਨ ਲਾ ਬਾਈ।
ਇਹ ਤਾਂ ਸਮੈਲ ਮੰਗਾ ਲਾ।
ਬਾਈ, ਫੋਟੋ ਮੰਗਾ, ਫੋਟੋ ਮੰਗਾ ਬਾਈ।
ਫੋਟੋ ਮੰਗਾ ਲਾ। ਕਹਿੰਦਾ ਉਹ ਲੰਬੜ ਦਾ
ਕੀ ਕਹਿੰਦਾ, ਕੀ ਕਹਿੰਦਾ?
ਕਹਿੰਦਾ ਲੰਬੜ ਦਾ ਮੋਟਰਸਾਈਕਲ ਤੇ।
ਮੈਨੂੰ ਕਹਿੰਦਾ ਲੰਬੜ, ਕਹਿੰਦਾ ਅੰਮ੍ਰਿਤ ਗੱਡੀ ਲੈ ਕੇ ਆਊਗਾ, ਅਸੀਂ ਖੜ ਜਾਓ, ਅਸੀਂ ਗੱਡੀ ਲੈ
ਖੜੀ ਡਿੱਕੀ ਜਾਵੇ, ਖੜਾ ਬੋਰਡ ਦੇ ਕੋਲੇ। ਕਿੰਨੇ ਝੰਡੇ ਗਏ ਓਏ?
ਪਹਿਲਾਂ ਕੰਨ ਕਰੀ।
ਝੰਡੇ ਗਿਆ ਤੂੰ ਬੋਰਡ ਕੋਲੇ ਡਿੱਕੀ ਜਾਵੇ ਖੜਾ, ਗੱਡੀ ਲਿਆਉਣਗੇ।
ਜੋ ਦੂਰੋਂ ਦੇਖ ਲਏ, ਜੋ ਦੂਰੋਂ ਦੇਖ ਲਏ, ਬੜਾ ਤੇਜ਼ ਭੱਜਿਆ ਘਰ ਨੂੰ ਇਹ ਜਿਹੜਾ ਹੋਵੇ।
ਮੇਰੀ ਗੱਲ ਤਾਂ ਸੁਣ, ਜਦੋਂ ਮੈਨੂੰ ਐ ਕਹਤਾ ਵੀ ਗੱਡੀ ਲੈ ਕੇ ਆਊਗਾ ਵੀ ਉਹ ਇਹ ਵੀ ਮੋਟਰਸਾਈਕਲ ਚੱਕ ਕੇ ਇਹਨੂੰ ਭੱਜ ਕੇ ਘਰੀ ਚੜਾ ਲਿਆ।
ਨਾ ਨਾ ਨਾ, ਪਹਿਲਾਂ ਪਹਿਲੇ ਆਉਂਦੇ ਸੀ।
ਕਿੱਥੇ ਗੱਡੀ ਡਿੱਕੀ ਜਾਂਦਾ ਗੱਪ ਨਾ ਮਾਰਿਆ ਕਰ, ਝੰਡੇ
ਤੇਰੀ ਸੌ ਠੇਕੇ ਕੋਲੇ।
ਜੋ ਮੋਟਰਸਾਈਕਲ ਦੂਰੋਂ ਦੇਖ ਲਿਆ, ਬੜਾ ਤੇਜ਼ ਭੱਜਿਆ।
ਲਿਆ ਕੇ ਨਾ ਹਸਪਤਾਲ ਕੋਲੇ ਤਾਰਤਾ। ਉਹਦਾ ਕਹਿੰਦਾ ਨਾ ਸਹੀ ਗੱਲ ਹੈ, ਨਾ ਨਾ ਕਰ। ਤੇ ਕਹਿੰਦਾ ਮੋਟਰਸਾਈਕਲ ਘਰੇ ਖੜਾ ਹੈ, ਮੋਟਰਸਾਈਕਲ ਘਰੇ ਖੜਾ ਹੈ। ਮੈਂ ਉਹ ਗੱਡੀ ਤੇ ਆਊਗਾ, ਕਹਿੰਦਾ ਤਾਂ ਮੈਨੂੰ ਪਤਾ ਨਹੀਂ। ਫਿਰ ਭਾਈ ਜੇ ਤੂੰ ਆ ਗਈ ਮੋਟਰਸਾਈਕਲ ਬਾਹਰ ਦੇ।
ਤੈਨੂੰ ਨੂੰ ਬਣਾਈ।
ਤਿੰਨ ਹੋ ਗਏ ਸੀ ਮੌਕੇ, ਦੋ ਸੀ ਪਹਿਲਾਂ। ਇਹ ਕਹਿੰਦਾ ਵੀਰੇ ਵਾਲ ਤਾਂ ਮੈਂ ਜਾਂਦਾ ਨਹੀਂ।
ਇਹ ਹੁਣ ਦੋਨੇ ਭਾਈ ਭਾਈ ਲੱਗਦੇ ਤੁਸੀਂ, ਸੱਚੀ ਦੋਨੇ ਭਾਈ ਭਾਈ ਲੱਗਦੇ ਜਮਾਂ ਜਮਾਂ।
ਉਹ ਜਿਹੜਾ ਲੰਗਰੇ 'ਚ ਬੈਠਾ ਹੁੰਦਾ, ਮੈਂ ਇਹਦੇ ਵਰਗਾ ਅੰਮ੍ਰਿਤ ਵਰਗਾ ਨਾ, ਉਹ ਬੱਟੀ ਨੂੰ।
ਓਏ ਤੂੰ ਹੀ ਤਾਂ ਹੈਗਾ, ਉਹ ਮੈਂ ਹੀ ਤਾਂ ਇਹੀ ਆ।
ਟੋਪੀ ਲੈ ਤੇ ਦੁਨੀਆ
ਦੋਵੇਂ ਸੇਮ ਆ। ਇੱਥੇ ਕੱਢ ਦਿੱਤੀ ਹੋਈ ਆ ਜਮੀ ਠੇਕੇਦਾਰ ਰੋਲੇ ਬਣਾ ਕੇ ਰੋਟੀਆਂ ਦੇ।
ਐ ਜੇ ਬੰਦਰ ਕਹਿਣਾ ਐ ਜੀ।
ਰੋਲੇ ਬਣਾ।
503 ਹੋ ਗਏ। ਆ ਬੈਠ ਤਾਂ ਵਧੀਆ, ਪਰ ਕੱਟ ਦੇ ਖੇਡਣ ਵਾਲਾ
ਆ ਕਰਾਇਆ ਉਹਨੇ, ਪਰ ਮੋਟਾ ਦੂਜਾ ਪਵਾਇਆ।
ਕੋਈ ਨਾ ਕੋਈ ਸੁਧਾਰ ਹੋ ਰਿਹਾ।
ਕੱਢ ਨੂੰ ਐ ਮਸਲਾ ਕਿੱਟਾ ਪਿੰਡ ਵਾਲੀ ਉਹ ਡਬਲ ਐਕਸਲ ਬਣਵਾਈ।
ਆਹ ਕੋਈ ਸਕੂਲ ਵਾਲੀ ਵਰਦੀ ਬਣਾਉਣੀ ਨੇ ਭਾਵੇਂ।
ਪਿੰਡ ਵਾਲੀ ਤਾਂ ਮੇਰੇ ਵੀ ਐਲ ਬਣੀ ਹੋਈ ਹੈ।
ਇਹ ਹੋਰ ਪਾਸਾ ਧਿਆਨ ਨਹੀਂ। ਕਿੱਟ ਆਏ, ਕਿੱਟ ਆਏ, ਕਿੱਟ ਮੈਂ ਤੇਰੇ ਹੋਰ ਹੋਰ ਛੱਡ ਲਿਆ ਤੇਰੀਆਂ ਦੀ ਦੱਸ ਕੋਈ।
ਓਏ ਬਾਈ, ਤੁਸੀਂ ਪਿੰਡ ਵਗ ਚਲੋ, ਟਾਈਮ ਨਾ ਓਏ।
ਬੈ ਯਾਰ।
ਇਹਨੂੰ ਕਿੱਟਾਂ ਕੁੱਟੀ
ਉਹ ਦੇ ਲਾ।
ਉਹ ਕੱਲੀਆਂ ਕਿੱਟੇ।